ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਇੱਥੇ ਥੋੜੀ ਸਫਾਈ ਕਰਨ। ਇਹ ਸਾਰੀ ਇੱਧਰ ਨੂੰ ਦੇਖੋ ਵਿੱਚ ਕਿੰਨੀ ਆ ਬੂਟੀ ਜਿਹੀ ਉੱਗੀ ਹੋਈ ਆ। ਇਹ ਆਪਾਂ ਇਹਦੀ ਸਾਰੀ ਸਫਾਈ ਕਰਕੇ ਤੇ ਇੱਥੇ ਆਪਾਂ ਲੱਗੇ ਆ ਰਾਜਮਾਂਹ ਲਗਾਉਣ। ਤੇ ਇਹ ਸਾਰੀ ਆਪਾਂ ਪਹਿਲਾਂ ਪੱਟਾਂਗੇ, ਫਿਰ ਇਹਦੀ ਰੰਬੇ ਨਾਲ ਜਿਹੜੀ ਗੁਡਾਈ ਕਰਕੇ ਚੰਗੀ ਤਰ੍ਹਾਂ, ਤੇ ਫਿਰ ਆਪਾਂ ਰਾਜਮਾਂਹ ਲਗਾਵਾਂਗੇ। ਤੇ ਹੁਣ ਮੈਂ ਲੱਗੀ ਆ ਸਰੋਂ ਜਿਹੜੀ ਆ, ਕਿਉਂਕਿ ਹੁਣ ਸਾਗ ਤੋਂ ਇਹਦਾ ਬਣਨਾ ਨਹੀਂ, ਇਸ ਤਰ੍ਹਾਂ ਦੇ ਫੁੱਲ ਨਿਕਲ ਆਏ ਆ ਇਹਨੂੰ। ਇਹ ਆਪਾਂ ਸਾਰੀ ਜਿਹੜੀ ਆ ਉਹ ਪੱਟ ਦੇਵਾਂਗੇ ਤੇ ਫਿਰ ਆਪਾਂ ਇੱਥੇ ਰਾਜਮਾਂਹ ਲਗਾਵਾਂਗੇ ਕਿਆਰੀਆਂ ਪਾ ਕੇ। ਜਿਹੜੇ ਇਹ ਆਪਣਾ ਇੱਧਰ ਜਿਹੜਾ ਇੱਕ ਆਪਣੇ ਨਵਾਂ ਹੀ ਫਰੂਟ ਆਇਆ ਇੰਡੀਆ ਦੇ ਵਿੱਚ, ਤਾਂ ਮੈਂ ਤਾਂ ਫਸਟ ਟਾਈਮ ਹੀ ਦੇਖਿਆ ਆ, ਹੋ ਸਕਦਾ ਕਈ ਸਟੇਟਾਂ ਦੇ ਵਿੱਚ ਪਹਿਲਾਂ ਵੀ ਹੋਵੇ। ਇਹਨੂੰ ਲੌਂਗਨ ਕਹਿੰਦੇ ਆ। ਇਹ ਚੀਕੂ ਵਰਗਾ ਹੀ ਇਹਦਾ ਕਲਰ ਆ, ਬਰਾਊਨ ਕਲਰ ਦੇ ਲੱਗਦੇ ਇਹਨੂੰ ਲੌਂਗਨ। ਤੇ ਆਪਣੇ ਤਾਂ ਹਜੇ ਫਰੂਟਿੰਗ ਨਹੀਂ ਹੋਈ ਹੈਗੀ। ਮੈਂ ਇਹਨੂੰ ਹੁਣ ਹੀ ਲਗਾਇਆ ਦੋ ਕੁ ਮਹੀਨੇ ਪਹਿਲਾਂ ਹੀ। ਤੇ ਇਹ ਮੈਂ ਦੋ ਹਜ਼ਾਰ ਦਾ ਬੂਟਾ ਲਿਆਂਦਾ ਇਹ ਵਾਲਾ ਇੰਨਾ, ਤੇ ਦੋ ਢਾਈ ਫੁੱਟ ਜਿਹੜੀ ਹਾਈਟ ਆ ਇਹਦੀ ਹੋਣੀ ਆ। ਆਇਆ ਕਿ ਨਹੀਂ? ਇਹ ਜਿਹੜੀ ਆਪਣੇ ਇੱਧਰ ਇੱਕ ਇਹ ਲੱਗੀ ਹੋਈ ਆ ਬਲੂਬੈਰੀ, ਇਹਨੂੰ ਕਾਫੀ ਜਿਹੜੀਆਂ ਬੈਰੀ ਲੱਗਦੀਆਂ ਹੁਣ ਲੱਗ, ਮੈਨੂੰ ਲੱਗਦਾ ਇਸ ਮੌਸਮ 'ਚ ਇਹਨੂੰ ਲੱਗਣੀਆਂ ਸਟਾਰਟ ਹੋਣੀਆਂ, ਤੇ ਥੋੜ੍ਹੀ ਜਿਹੀ ਜਦੋਂ ਗਰਮੀ ਹੁੰਦੀ ਆ ਉਦੋਂ ਇਹ ਪੱਕ ਕੇ ਤਿਆਰ ਹੋ ਜਾਂਦੀਆਂ। ਤੇ ਹੁਣ ਇਹ ਲੱਗਣੀਆਂ ਜਿਹੜੀਆਂ ਉਹ ਸਟਾਰਟ ਹੋ ਜਾਣੀਆਂ। ਇਹ ਛੋਟਾ ਬੂਟਾ ਵਾ ਮੇਰਾ, ਉਧਰ ਮੈਂ ਲਗਾਇਆ ਹੋਇਆ ਉਹ ਕਾਫੀ ਵੱਡਾ ਵਾ। ਉਹਨੂੰ ਤਾਂ ਬਹੁਤ ਜ਼ਿਆਦੀਆਂ ਪਿਛਲੇ ਸਾਲ ਲੱਗੀਆਂ ਸੀਗੀਆਂ ਬੈਰੀ। ਪਿਛਲੇ ਸਾਲ ਆਪਾਂ ਉਹਦੀ ਵੀਡੀਓ ਵੀ ਪਾਈ ਸੀਗੀ। ਘਾਹ ਆਪਾਂ ਸਾਰਾ ਹੀ ਗੁੱਡ ਲਿਆ ਆ ਤੇ ਜਿਹੜਾ ਥੋੜਾ ਥੋੜਾ ਰਹਿ ਗਿਆ ਹੁਣ ਆਪਾਂ ਇਹਨੂੰ ਥੋੜਾ ਪਾਣੀ ਦੇ ਕੇ ਫੇਰ ਗੁੱਡਾਂਗੇ। ਤੇ ਥਾਂ ਨੂੰ ਬਿਲਕੁਲ ਪੱਧਰਾ ਕਰਕੇ ਫੇਰ ਆਪਾਂ ਇਹਦੇ ਵਿੱਚ ਜਿਹੜੀਆਂ ਕਿਆਰੀਆਂ ਬਣਾ ਕੇ ਤੇ ਰਾਜਮਾਂਹ ਲਾਉਂਦੇ ਆ। ਇੱਧਰ ਦੇਖੋ ਆਪਾਂ ਸਾਰਾ ਗੁੱਡ ਦਿੱਤਾ ਤੇ ਉਹ ਬੈਂਗਣ ਵਿੱਚ ਬਹੁਤ ਵੱਡੇ ਵੱਡੇ ਹੋਏ ਹੋ ਗਏ ਆ, ਤੇ ਉਹਨਾਂ ਨੂੰ ਮੈਂ ਹੁਣ ਤੋੜ ਲਊਂਗੀ। ਤੇ ਇਹ ਜਿਹੜਾ ਮੈਂ ਮੇਰੇ ਫਰੂਟ ਪਲਾਂਟ ਲੱਗੇ ਹੋਏ ਆ ਗਮਲਿਆਂ ਦੇ ਵਿੱਚ, ਉਹਨਾਂ ਵਾਸਤੇ ਮੈਂ ਜਿਹੜਾ ਇਹਦਾ ਔਰਗੈਨਿਕ ਇੱਕ ਫਰਟੀਲਾਈਜ਼ਰ ਆ ਉਹ ਬਣਾਉਂਗੀ, ਕਿਉਂਕਿ ਗਮਲਿਆਂ ਦੇ ਵਿੱਚ ਮੈਂ ਜਾਂ ਕੋਈ ਵੀ ਕੈਮੀਕਲ ਜਿਹੜਾ ਉਹ ਨਹੀਂ ਪਾਉਂਦੀ। ਪਹਿਲਾਂ ਕਦੀ ਵੀਡੀਓ ਨਹੀਂ ਬਣਾਈ, ਪਰ ਇਸ ਤਰ੍ਹਾਂ ਹੀ ਜਿੰਨੇ ਵੀ ਆਪਣੇ ਕੋਈ ਫਰੂਟ ਵੱਧ ਜਾਂਦਾ ਆ, ਉਹ ਆਪਾਂ ਤੋੜ ਲਈਦੇ ਆ। ਇਹਨਾਂ ਨੂੰ ਆਪਾਂ ਜੇ ਗਰਮ ਪਾਣੀ ਦੇ ਵਿੱਚ ਭੇਣਾ ਆ, ਫੇਰ ਤਾਂ ਦਸ ਤੋਂ ਬਾਰਾਂ ਘੰਟੇ ਬਹੁਤ ਹੁੰਦੇ ਆ, ਤੇ ਜੇ ਤੁਸੀਂ ਇਹਨੂੰ ਠੰਡੇ ਪਾਣੀ ਦੇ ਵਿੱਚ ਭਿਓ ਕੇ ਰੱਖਣਾ ਵਾ, ਤੇ ਫਿਰ ਲਗਭਗ ਚੌਵੀ ਘੰਟੇ ਤੁਸੀਂ ਇਹਨਾਂ ਨੂੰ ਗਰ ਪਾਣੀ ਦੇ ਵਿੱਚ ਭੇਂ ਕੇ ਰੱਖੋ, ਤੇ ਇਹਦਾ ਜਿਹੜਾ ਪੂਰਾ ਅਸਰ ਜਿਹੜਾ ਵਾ ਉਹ ਆਪਣੇ ਪਲਾਂਟ ਨੂੰ ਜਿਹੜਾ ਉਹ ਮਿਲ ਜਾਣਾ। ਕਿਉਂਕਿ ਇਹਨਾਂ ਦੇ ਵਿੱਚ ਆਪਾਂ ਕੋਈ ਦਵਾਈ ਵਗੈਰਾ ਨਹੀਂ ਪਾਈ ਹੋਈ, ਇਸ ਕਰਕੇ ਥੋੜ੍ਹੇ ਇਸ ਤਰ੍ਹਾਂ ਕਾਣੇ ਆ, ਵਿੰਗੇ ਟੇਢੇ ਵੀ ਆ, ਪਰ ਇਹ ਹੈ ਬਹੁਤ ਵਧੀਆ ਆ, ਕਿਉਂਕਿ ਇਹਦੇ ਵਿੱਚ ਕੋਈ ਉਹੋ ਜਿਹਾ ਕੋਈ ਖਾਦ ਨਹੀਂ ਹੈਗੀ, ਕੁਛ ਵੀ ਨਹੀਂ ਪਾਇਆ ਹੋਇਆ ਉਹਨਾਂ ਨੂੰ। ਤੇ ਇਹ ਹੁਣ ਠੰਡ ਦਾ ਕਰਕੇ ਸੁੱਕ ਗਏ ਆ ਬੈਂਗਣ ਤਾਂ, ਪਰ ਇਹ ਹੁਣ ਇਸ ਤਰ੍ਹਾਂ ਅੱਗੇ ਤੋਂ ਥੱਲਿਓ ਜਿਹੜੇ ਉਹ ਫੁੱਟਣੇ ਸ਼ੁਰੂ ਹੋ ਜਾਣੇ। ਹੁਣ ਆਹ ਦੇਖੋ ਥੱਲੇ ਫੁੱਟਿਆ ਆ, ਤੇ ਇਹਨਾਂ ਦੀ ਆਪਾਂ ਇੱਥੋਂ ਉੱਪਰੋਂ ਜਿਹੜੀ ਆ ਉਹ ਕਟਿੰਗ ਕਰ ਦੇਵਾਂਗੇ। ਇਹ ਦੁਬਾਰਾ ਤੋਂ ਆਪਣੇ ਫਿਰ ਤੋਂ ਜਿਹੜੇ ਬੈਂਗਣ ਲੱਥਣੇ ਆ ਉਹ ਸਟਾਰਟ ਹੋ ਜਾਣੇ ਆ। ਇਹ ਬੈਂਗਣ ਤੁਸੀਂ ਦੇਖੋ ਹੈ ਕਿੱਡੇ ਕਿੱਡੇ ਲੰਬੇ ਆ, ਇਹਨਾਂ ਦਾ ਸਾਈਜ਼ ਦੇਖੋ ਕਿੱਡਾ ਕਿੱਡਾ ਆ। ਹਰੇ ਬੈਂਗਣ ਆ ਇਹ, ਸਾਰੇ ਤਰ੍ਹਾਂ ਦੇ ਵਿੱਚ ਲੱਗੇ ਹੋਏ, ਕੋਈ ਨੀਲੇ ਆ, ਕੋਈ ਹਰੇ ਆ, ਕੋਈ ਚਿੱਟੇ ਵੀ ਲੱਗੇ ਹੋਏ ਆ, ਵਿੱਚ ਮਿਕਸ ਹੀ ਲਗਾਏ ਹੋਏ ਆ ਮੈਂ। ਤੇ ਇਹ ਬੂਟਿਆਂ ਦੀ ਜਿਹੜੀ ਹਾਈਟ ਆ ਉਹ ਵੀ ਛੇ ਸੱਤ ਫੁੱਟ ਦੇ ਕਰੀਬ ਉੱਚੀ ਹਾਈਟ ਹੋ ਜਾਂਦੀ ਆ ਜਿਹੜੇ ਚਿੱਟੇ ਬੈਂਗਣ ਆ। ਹੁਣ ਇਹ ਦੇਸੀ ਬੈਂਗਣ ਆ, ਦੇਖੋ ਇੰਨੇ ਜ਼ਿਆਦਾ ਇਹ ਬੈਂਗਣ ਲੱਗਦੇ ਆ ਨਾ ਵੀ ਮਤਲਬ ਆਪਣੇ ਤੋੜਨ ਤੋਂ ਵੀ ਜ਼ਿਆਦਾ ਹੋ ਜਾਂਦੇ ਇੱਕ ਇੱਕ ਬੂਟੇ ਨਾਲੋਂ। ਆ ਇੱਕ ਬੂਟੇ ਨੂੰ ਇੱਕੋ ਟਾਹਣੀ ਤੇ ਇੰਨੇ ਲੱਗੇ ਹੋਏ ਆ, ਤਾਂ ਹਜੇ ਪਤਾ ਨਹੀਂ ਟੁੱਟ ਕੇ ਵੀ ਥੱਲੇ ਕਿੰਨੇ ਜਿਹੜੇ ਉਹ ਡਿੱਗ ਚੁੱਕੇ ਆ। ਆਹ ਦੇਖੋ ਸਾਰੇ ਇੱਕੋ ਹੀ ਬੂਟੇ ਨੂੰ ਲੱਗੇ ਹੋਏ ਆ ਇੱਧਰ। ਆਹ ਤਾਂ ਮੈਨੂੰ ਲੱਗਦਾ ਬੈਂਗਣ ਜਿਹੜਾ ਵਾ ਪੰਦਰਾਂ ਸੋਲਾਂ ਇੰਚ ਦਾ ਇੱਕ ਲੰਬਾਈ 'ਚ ਹੋਣਾ, ਇੰਨੀ ਇਹਦੀ ਲੰਬਾਈ ਹੋਣੀ ਆ। ਤੇ ਆਪਾਂ ਸਾਰੇ ਤੋੜ ਲਾਂਗੇ, ਕਿਉਂਕਿ ਇਹ ਖਾਣ ਦੇ ਕੰਮ ਤੇ ਨਹੀਂ ਹੈਗੇ ਹੁਣ। ਤੇ ਆਪਾਂ ਜਿਹੜੇ ਆਹ ਵੀ ਦੇਖੋ ਇੱਕੋ ਹੀ ਬੂਟੇ ਨੂੰ ਆ ਇੱਧਰ ਅਣਗਿਣਤੀ ਬੈਂਗਣ ਲੱਗੇ ਹੋਏ ਆ। ਜਦੋਂ ਆਪਾਂ ਇੱਦਾਂ ਰੰਬੇ ਦੇ ਨਾਲ ਜਾਂ ਕਹੀ ਦੇ ਨਾਲ ਕੋਈ ਵੀ ਆਪਾਂ ਕੰਮ ਕਰਦੇ ਹਾਂ, ਤੇ ਜਿਹੜਾ ਹੱਥਾਂ ਦਾ ਆਪਣੇ ਐਕੂਪ੍ਰੈਸ਼ਰ ਆ ਉਹ ਬਹੁਤ ਹੁੰਦਾ। ਗੰਦੇ ਤਾਂ ਬੇਸ਼ੱਕ ਦੀ ਹੱਥ ਹੁੰਦੇ ਆ, ਪਰ ਆਪਣੀਆਂ ਜਿਹੜੀਆਂ ਇਹ ਸਾਰੀਆਂ ਇਸ ਤੋਂ ਨਾੜਾਂ ਆ ਉਹ ਰੰਬੇ ਦੇ ਇਸ ਤਰ੍ਹਾਂ ਨਾਲ ਨੱਪ ਹੁੰਦੀਆਂ ਆ, ਤੇ ਉਹਦੇ ਨਾਲ ਆਪਣਾ ਜਿਹੜਾ ਸਿਹਤ ਆ ਉਹਨੂੰ ਵੀ ਬਹੁਤ ਫਾਇਦਾ ਮਿਲਦਾ ਆ। ਕਿਉਂਕਿ ਪੁਰਾਣੇ ਜਿਹੜੇ ਆਪਣੇ ਬਜ਼ੁਰਗ ਆ ਉਹਨਾਂ ਦੇ ਹਜੇ ਤੱਕ ਵੀ ਕੋਈ ਗੋਡੇ ਨਹੀਂ ਦਰਦ ਕਰਦੇ, ਕੋਈ ਬਾਹਾਂ ਨਹੀਂ ਦਰਦ ਕਰਦੀਆਂ, ਪਰ ਜਿਹੜੀ ਆਪਣੀ ਗਾਂਹ ਦੀ ਹੁਣ ਜਨਰੇਸ਼ਨ ਆ, ਆਪਣੀ ਉਮਰ ਦੀ ਆ, ਉਹਨਾਂ ਦੇ ਤਾਂ ਲਗਭਗ ਮੈਂ ਦੇਖਿਆ ਵੀ ਬੀਬੀਆਂ ਦੇ ਗੋਡੇ ਜਿਹੜੇ ਆ ਉਹ ਰਹਿ ਹੀ ਚੁੱਕੇ ਆ। ਕੋਈ ਤਾਂ ਗੋਡੇ ਜਿਹੜੇ ਆ ਵਿੰਗੇ ਹੋ ਗਏ ਆ ਕਈਆਂ ਦੇ, ਕਈਆਂ ਨੇ ਆਪਰੇਸ਼ਨ ਕਰਵਾਏ ਆ, ਗੋਡੇ ਪਵਾਏ ਆ। ਤੇ ਹੱਥੀਂ ਕੰਮ ਜ਼ਰੂਰ ਕਰਨਾ ਚਾਹੀਦਾ, ਥੋੜ੍ਹਾ ਹੀ ਕਰੋ ਬੇਸ਼ੱਕ ਦੀ, ਜਿੰਨਾ ਕੁ ਹੋ ਸਕੇ, ਪਰ ਕਰਨਾ ਜ਼ਰੂਰ ਚਾਹੀਦਾ। ਇਹਦੇ ਨਾਲ ਆਪਣੀ ਸਿਹਤ ਨੂੰ ਵੀ ਬਹੁਤ ਜਿਹੜਾ ਫਾਇਦਾ ਮਿਲਦਾ, ਤੇ ਨਾਲੇ ਆਪਾਂ ਘਰ ਦੀ ਜਿਹੜੀ ਸਬਜ਼ੀ ਆ ਉਹ ਵੀ ਬਿਨਾਂ ਕਿਸੇ ਕੈਮੀਕਲ ਤੋਂ ਉਗਾ ਕੇ ਖਾ ਸਕਦੇ ਹਾਂ।
ਜੇ ਤੁਹਾਡੇ ਕੋਲ ਨਹੀਂ ਜਗ੍ਹਾ ਹੈਗੀ ਤਾਂ ਤੁਸੀਂ ਗਮਲਿਆਂ ਦੇ ਵਿੱਚ ਵੀ ਲਗਾ ਸਕਦੇ ਹੋ। ਜ਼ਰੂਰੀ ਨਹੀਂ ਕਿ ਆਪਣੇ ਕੋਲ ਖੇਤ ਹੀ ਹੋਵੇ ਤਾਂ ਆਪਾਂ ਲਗਾ ਸਕਦੇ ਹਾਂ ਕੁਛ ਵੀ। ਮੈਂ ਉੱਤੇ ਛੱਤ ਤੇ ਜਿਹੜੇ ਆ ਟਾਇਰ ਹੁੰਦੇ ਆਪਣੇ ਪੁਰਾਣੇ, ਉਹਨਾਂ ਦੇ ਵਿੱਚ ਧਨੀਆ ਲਗਾਇਆ ਹੋਇਆ, ਲਸਣ ਲਗਾਇਆ ਹੋਇਆ, ਤੇ ਉਹ ਤਾਂ ਸਿਰਫ ਇੱਕ ਮੈਂ ਲਗਾ ਕੇ ਹੀ ਦੇਖਿਆ ਸੀ ਕਿ ਇਸ ਤਰ੍ਹਾਂ ਵੀ ਹੋ ਜਾਂਦਾ ਜਾਂ ਜਾਂ ਨਹੀਂ ਛੱਤ ਤੇ, ਪਰ ਬਹੁਤ ਵਧੀਆ। ਸਾਡੇ ਐਤਕੀ ਸਾਰਾ ਸਿਆਲ ਅਸੀਂ ਪਾਲਕ ਉੱਥੋਂ ਛੱਤ ਤੋਂ ਹੀ ਵਰਤੀ ਆ, ਜਿਹੜੀ ਟਾਇਰ ਦੇ ਵਿੱਚ ਲਗਾਈ ਹੋਈ ਆ। ਤੇ ਇੱਕ ਛੋਟੀ ਫੈਮਿਲੀ ਵਾਸਤੇ ਤਾਂ ਜਿਹੜਾ ਉਹ ਛੱਤ ਤੇ ਵੀ ਇਸ ਤਰ੍ਹਾਂ ਲਗਾ ਕੇ ਤੁਸੀਂ ਸਾਰ ਸਕਦੇ ਹੋ। ਇਹ ਵੀ ਆਪਣੀ ਜਿਹੜੀ ਆ ਬਲੈਕਬੇਰੀ ਦਾ ਹੀ ਪਲਾਂਟ ਆ, ਪਰ ਇਹਨੂੰ ਬਿਲਕੁਲ ਵੀ ਜਿਹੜੇ ਕੰਡੇ ਨਹੀਂ ਹੈਗੇ, ਕੋਈ ਕੰਡਾ ਨਹੀਂ ਹੈਗਾ ਇਹਨੂੰ। ਤੇ ਜਿਹੜੀ ਇਹਦੀ ਨਾਲ ਦੀ ਦੂਸਰੀ ਵੈਰਾਈਟੀ ਆ, ਉਹਨੂੰ ਤਾਂ ਕੰਡੇ ਹੀ ਬਹੁਤ ਜ਼ਿਆਦਾ ਆ, ਉਹਨੂੰ ਹੱਥ ਨਹੀਂ ਲੱਗਦਾ ਇਸ ਤਰ੍ਹਾਂ, ਪਰ ਇਹਨੂੰ ਕੋਈ ਕੰਡਾ ਨਹੀਂ ਹੈਗਾ। ਇਹਨੂੰ ਹਜੇ ਬੇਰੀਆਂ ਨਹੀਂ ਲੱਗੀਆਂ, ਇਹ ਸਾਲ ਦਾ ਹੀ ਹੋਇਆ ਬੂਟਾ ਹਲੇ, ਤੇ ਇਸ ਇਸ ਸਾਲ ਸ਼ਾਇਦ ਹੁਣ ਲੱਗਣ। ਇਹ ਫਲੀਆਂ ਦੀ ਆਪਣੇ ਇੱਧਰ ਇੱਕੋ ਹੀ ਵੇਲ ਆ ਲੱਗੀ ਹੋਈ, ਤੇ ਇਹਨੂੰ ਫਲੀਆਂ ਦੇਖੋ ਕਿਸ ਤਰ੍ਹਾਂ ਕਿੰਨੀ ਬਹੁਤ ਜ਼ਿਆਦਾ ਇਹਨੂੰ ਫਲੀ ਲੱਗਦੀ ਆ। ਸਾਰਾ ਸਿਆਲ ਸਾਡੇ ਕੋਲ ਇੱਕ ਵੇਲ ਤੋਂ ਹੀ ਇੱਦਾਂ ਫਲੀਆਂ ਨਹੀਂ ਖਤਮ ਹੋਈਆਂ। ਦੇਖੋ ਇਸ ਤਰ੍ਹਾਂ ਇਹਨੂੰ ਸਾਰੇ ਉੱਪਰ ਤੱਕ ਲੱਗੀਆਂ ਹੋਈਆਂ ਆ, ਵਿੱਚ ਵੀ ਆ ਦੇ ਕਿੱਧਰ ਵੜੀਆਂ ਹੋਈਆਂ। ਤੇ ਇੱਕ ਵੇਲ ਹੀ ਤੁਸੀਂ ਲਗਾ ਸਕਦੇ ਹੋ, ਤੁਹਾਡੀ ਪੂਰੀ ਫੈਮਿਲੀ ਦਾ ਜਿਹੜਾ ਉਹ ਸਰ ਜਾਂਦਾ ਇਹਦੇ ਨਾਲ। ਆਪਾਂ ਲਗਾ ਰਹੇ ਹਾਂ ਰਾਜਮਾਂਹ। ਉਹਦੇ ਵਾਸਤੇ ਆਪਾਂ ਕੱਲ੍ਹ ਜਿਹੜਾ ਪਾਣੀ ਦੇ ਦਿੱਤਾ ਸੀ ਤੇ ਪਾਣੀ ਆਪਣਾ ਗਿਆ ਸੁੱਕ, ਤੇ ਹੁਣ ਆਪਾਂ ਥਾਂ ਦੀ ਜਿਹੜੀ ਗੁਡਾਈ ਕਰਕੇ ਉਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਗੋਬਰ ਦੀ ਖਾਦ ਆ ਉਹ ਪਾਵਾਂਗੇ, ਤੇ ਕਿਆਰੀ ਬਣਾ ਕੇ ਆਪਾਂ ਜਿਹੜੇ ਰਾਜਮਾਂਹ ਵਾ ਉਹ ਲਗਾ ਦਾਂਗੇ।
ਲਗਾ ਦੇ ਲਗਾ ਦੇ ਮੈਂ ਮੈਂ ਸੁਣਿਆ ਕਿ ਠੀਕ ਮੈਂ ਫੜ ਫੜ ਕਰਦਾ ਬੋਲ ਲਿਆ ਜੋ ਕੋਈ ਮੈਂ ਕਹੂੰ ਕਰਾ ਕੇ ਨਾ ਮਸਲਾ ਯਾਰ ਮੈਂ ਗੱਲ ਦੱਸਾਂ, ਜਿਹੜਾ ਗਲਤ ਹੈ ਨਹੀਂ, ਮੁੜ ਉਧਰ ਕਰਾ ਦਿੱਤੀ ਆ ਤੇ ਇਹਨੇ ਸਾਰਾ ਸਿਆਪਾ ਪਾਇਆ।
ਇਹ ਰੂੜੀ ਆਪਾਂ ਪਾ ਲਈ ਆ ਸਾਰੀ, ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਦਾ ਇੱਕ ਆਪਾਂ ਦੇਸੀ ਜੁਗਾੜ ਬਣਾਇਆ ਹੋਇਆ, ਜਗ੍ਹਾ ਨੂੰ ਪੱਧਰਾ ਵੀ ਕਰ ਦਿੰਦਾ ਤੇ ਨਾਲੇ ਜਿਹੜਾ ਇਹ ਘਾਹ ਵਗੈਰਾ ਵਾ ਸਾਰਾ ਇਹ ਖਿੱਚ ਲੈਂਦਾ।
ਗਾਂ ਰਾਤ
ਇਸ ਤਰ੍ਹਾਂ ਹੁਣ ਇਹਨੂੰ ਆਪਾਂ ਪੱਧਰਾ ਕਰਕੇ
ਸਾਰੇ ਨੂੰ ਪਤਾ ਨਹੀਂ ਤਾਂ ਇਹ ਤਾਂ ਮੁੰਡੇ ਹੀ ਆ। ਆਪਾਂ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੇ, ਆਪਾਂ ਘਰਦਿਆਂ ਨਾਲ
ਇਹ ਦੇਖੋ, ਇਹਦਾ ਘਾਹ ਜਿਹੜਾ ਵਾ ਉਹ ਅੱਗੇ ਅੱਗੇ ਆਈ ਜਾ ਰਿਹਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਆਪਾਂ ਫੱਟੀ ਜਿਹੀ ਇੱਕ ਲੈ ਲਈ ਆ ਤੇ ਇਹਦੇ ਨਾਲ ਜਿਹੜਾ ਆਪਾਂ ਇਹਨੂੰ ਬਿਲਕੁਲ ਪੱਧਰਾ ਕਰ ਲਵਾਂਗੇ, ਤਾਂ ਕਿ ਜਿਹੜਾ ਪਾਣੀ ਆ ਉਹ ਆਸਾਨੀ ਦੇ ਨਾਲ ਆ ਜਾਵੇ। ਨਹੀਂ ਤਾਂ ਬਾਅਦ ਚ ਪਾਣੀ ਦੇਣ 'ਚ ਬਹੁਤ ਦਿੱਕਤ ਆਉਂਦੀ ਆ, ਕਿਉਂਕਿ ਆਪਾਂ ਟੂਟੀ ਤੋਂ ਪਾਣੀ ਦੇਣਾ ਹੁੰਦਾ। ਜੇ ਆਪਾਂ ਤੀਹ ਤਰੀਕ ਨੂੰ ਲਗਾ ਰਹੇ ਹਾਂ, ਤੀਹ ਜਨਵਰੀ ਨੂੰ, ਤੇ ਦੇਖਦੇ ਹਾਂ ਕਿ ਕਿੰਨੇ ਦਿਨਾਂ ਦੇ ਵਿੱਚ ਜਿਹੜੇ ਉੱਗਣਗੇ। ਇਸੇ ਤਰ੍ਹਾਂ ਮੈਂ ਹੁਣ ਸਾਰਾ ਪਹਿਲਾਂ ਪੱਧਰਾ ਕਰ ਲਵਾਂ, ਫਿਰ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਰਾਜਮਾਂਹ ਕਿਸ। ਇਹ ਬੀਜ ਲੈ ਲਏ ਆਪਾਂ ਤੇ ਇਹਨੂੰ ਆਪਾਂ ਜਿਹੜਾ ਫੰਗੀਸਾਈਡ ਆ ਉਹ ਲਗਾ ਲਿਆ ਵਾ, ਪਾਣੀ ਥੋੜ੍ਹਾ ਜਿਹਾ ਵਿੱਚ ਗਿੱਲਾ ਕਰਕੇ, ਤੇ ਇਹਦੇ ਨਾਲ ਆਪਾਂ ਜਿਹੜੀਆਂ ਵਾ ਖੇੜਾਂ ਕੱਢ ਕੇ ਤੇ ਆਪਾਂ ਜਿਹੜੇ ਰਾਜਮਾਂਹ ਹੁਣ ਲਾ ਦਾਂਗੇ। ਉਹ ਤੇ ਵੱਟਾਂ ਪਾ ਕੇ ਵੀ ਲਗਾ ਸਕਦੇ ਹੋ, ਪਰ ਸਾਡੀ ਜਿਹੜੀ ਜ਼ਮੀਨ ਆ ਉਹ ਰੇਤਲੀ ਆ, ਇਸ ਕਰਕੇ ਅਸੀਂ ਇਸ ਤਰ੍ਹਾਂ ਖੇਲਾਂ ਕੱਢ ਕੇ ਲਗਾ ਦੇਣ ਲੱਗੇ ਹਾਂ। ਇਸ ਤਰ੍ਹਾਂ ਆਪਾਂ ਥੋੜ੍ਹੇ ਮੈਂ ਸੰਘਣੇ ਹੀ ਲਗਾ ਰਹੀ ਹਾਂ, ਕਿਉਂਕਿ ਕਈ ਵਾਰੀ ਰਾਜਮਾਂਹ ਜਿਹੜੇ ਸਾਰੇ ਉੱਗਦੇ ਵੀ ਨਹੀਂ ਹੈਗੇ, ਕਈ ਵਿੱਚੋਂ ਇਸ ਤਰ੍ਹਾਂ ਟੁੱਟੇ ਹੋਏ ਵੀ ਹੁੰਦੇ, ਇਸ ਕਰਕੇ ਦੋ ਦੋ ਲਗਾ ਰਹੀ ਮੈਂ। ਇੱਕ ਆਪਾਂ ਗਮਲੇ ਉਹਦੇ ਵਿੱਚ ਬਾਰਾਂ ਇੰਚੀ ਦੇ ਮੈਂ ਲਿਫਾਫੇ ਵੀ ਮੰਗਾਏ ਐਮਾਜ਼ੋਨ ਤੋਂ, ਤੇ ਉਹਦੇ ਵਿੱਚ ਵੀ ਮੈਂ ਲਗਾਉਣੇ ਆ। ਤੇ ਜਿਨ੍ਹਾਂ ਕੋਲ ਕੋਈ ਜ਼ਮੀਨ ਵਗੈਰਾ ਨਹੀਂ ਹੈਗੀ, ਉਹ ਲਿਫਾਫਿਆਂ ਦੇ ਵਿੱਚ ਵੀ ਲਗਾ ਸਕਦੇ ਆ, ਤੇ ਉਹ ਵੀ ਆਪਾਂ ਤੁਹਾਨੂੰ ਲਿਫਾਫਿਆਂ ਦੇ ਵਿੱਚ ਵੀ ਆਪਾਂ ਤੁਹਾਨੂੰ ਲਗਾ ਕੇ ਦਿਖਾਵਾਂਗੇ। ਪਿਛਲੇ ਸਾਲ ਵੀ ਮੈਂ ਲਗਾਏ ਸੀ ਲਿਫਾਫਿਆਂ ਦੇ ਵਿੱਚ ਤੇ ਬੜੇ ਵਧੀਆ ਰਾਜਮਾਂਹ ਹੋਏ ਸੀ, ਪਰ ਉਦੋਂ ਮੈਂ ਵੀਡੀਓ ਵਗੈਰਾ ਨਹੀਂ ਪਾਉਂਦੀ ਹੁੰਦੀ ਸੀ। ਤੇ ਇਸ ਵਾਰ ਮੈਂ ਤੁਹਾਨੂੰ ਜਿਹੜੇ ਲਿਫਾਫਿਆਂ ਦੇ ਵਿੱਚ ਵੀ ਲਗਾ ਕੇ ਦਿਖਾਊਂਗੀ, ਤਾਂ ਕਿ ਜਿਹੜੇ ਆਪਣੇ ਸ਼ਹਿਰਾਂ ਦੇ ਭੈਣ ਭਰਾ ਵਾ ਉਹ ਵੀ ਲਗਾ ਸਕਣ ਆਪਣੀ ਛੱਤ ਤੇ, ਤੇ ਲਿਫਾਫਿਆਂ ਦੇ ਵਿੱਚ ਜਾਂ ਗਮਲਿਆਂ ਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੋ। ਇਸ ਤਰ੍ਹਾਂ ਇੱਕ ਇੰਚ ਦੇ ਕਰੀਬ ਜਿਹੜੀ ਇਹਨਾਂ ਦੇ ਉੱਤੇ ਆਪਾਂ ਮਿੱਟੀ ਪਾ ਦੇਣੀ ਆ, ਇੱਕ ਲਗਭਗ ਫੁੱਟ ਕੁ ਦੇ ਕਰੀਬ ਜਗ੍ਹਾ ਛੱਡ ਕੇ, ਕਿਉਂਕਿ ਇਹ ਵੇਲਾਂ ਵਾਲੀ ਫਸਲ ਆ, ਇਸ ਕਰਕੇ ਫੁੱਟ ਕੁ ਦੇ ਕਰੀਬ ਆਪਾਂ ਛੱਡਾਂਗੇ। ਤੇ ਜਿਹੜੀ ਆਪਾਂ ਦੂਜੀ ਖੇਲ ਆ ਉਹ ਵੀ ਇਸੇ ਤਰ੍ਹਾਂ ਪਾ ਲਵਾਂਗੇ। ਇਸ ਸਮੇਂ ਹੁਣ ਤੁਸੀਂ ਭਿੰਡੀ, ਲੌਕੀ, ਕੱਦੂ, ਚੱਪਣ ਕੱਦੂ, ਇਹ ਸਾਰੀਆਂ ਜਿਹੜੀਆਂ ਵੇਲਾਂ ਵਾਲੀਆਂ ਫਸਲਾਂ ਵਾ ਉਹ ਇਸ ਟਾਈਮ ਤੁਸੀਂ ਹੁਣ ਲਗਾ ਕੇ ਲਿਫਾਫਿਆਂ 'ਚ ਰੱਖ ਸਕਦੇ ਹੋ। ਛੱਤ 'ਤੇ ਰੱਖ ਦਿਓ ਤੇ ਪੰਦਰਾਂ ਵੀਹ ਦਿਨ ਦੇ ਵਿੱਚ ਜਿਹੜੀਆਂ ਉੱਗ ਆਉਣੀਆਂ ਹੁਣ, ਕਿਉਂਕਿ ਹੁਣ ਜਿਹੜੀ ਦਿਨੇ ਆ ਉਹ ਥੋੜ੍ਹੀ ਜਿਹੀ ਗਰਮੀ ਲੱਗ ਗਈ ਆ ਹੁਣ, ਤੇ ਇਹ ਜਿਹੜੀਆਂ ਵੇਲਾਂ ਵਾਲੀਆਂ ਫਸਲਾਂ ਵਾ ਹੁਣ ਉੱਗ ਪੈਣੀਆਂ। ਇਹ ਆਪਾਂ ਅਖੀਰ ਵਾਲੀ ਲਾਈਨ ਜਿਹੜੀ ਉਹ ਕੱਢ ਰਹੇ ਆ, ਬਾਕੀ ਆਪਾਂ ਸਾਰੇ ਰਾਜਮਾਂਹ ਜਿਹੜੇ ਉਹ ਲਗਾ ਦਿੱਤੇ ਆ। ਤੇ ਅੱਜ ਤੀਹ ਜਨਵਰੀ ਆ, ਤੇ ਜਦੋਂ ਉੱਗਣਗੇ ਤੇ ਫਿਰ ਆਪਾਂ ਤੁਹਾਨੂੰ ਅੱਗੇ ਜਿਹੜੀ ਇਹਦੀ ਵੀਡੀਓ ਆ ਉਹ ਦਵਾਂਗੇ। ਤੇ ਫੱਟੀ ਦੇ ਨਾਲ ਇਸ ਤਰ੍ਹਾਂ ਆਪਾਂ ਜਿਹੜੀ ਮਿੱਟੀ ਆ ਉੱਤੇ ਇਹਨਾਂ ਦੇ ਇੱਦਾਂ ਪਾ ਦਿੱਤੀ ਆ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇ ਵੀਡੀਓ ਵਧੀ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਕਰੋ। ਜੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਲਗਾਉਣਾ ਚਾਹੁੰਦੇ ਹੋ ਰਾਜਮਾਂਹ, ਤੇ ਹੁਣ ਤੁਸੀਂ ਲਗਾ ਸਕਦੇ ਹੋ। ਬਹੁਤ ਵਧੀਆ ਮੌਸਮ ਆ ਸਬਜ਼ੀਆਂ ਲਗਾਉਣ ਵਾਲਾ, ਗਰਮੀਆਂ ਜਿਹੜੀਆਂ ਗਰਮੀਆਂ 'ਚ ਹੋਣੀਆਂ। ਇਹਦੇ ਨਾਲ ਹੀ ਆਪਾਂ ਵੀਡੀਓ ਦੀ ਜਿਹੜੀ ਸਮਾਪਤੀ ਕਰਦੇ ਹਾਂ। ਤੁਸੀਂ ਸਾਡੀ ਵੀਡੀਓ ਦੇਖੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।